ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਕੋਲੇ ਕੋਈ ਵੀ ਨਾ ਆਇਓ, ਇੱਕ ਬੜੀ ਜ਼ਰੂਰੀ ਗੱਲ ਤੁਹਾਨੂੰ ਮੈਂ ਦੱਸਣੀ ਹੈ। ਫੌਜੀਆ ਕਿਹੜੇ ਪਾਸੇ ਆ? ਇਧਰਲੇ ਪਾਸੇ ਮੇਰੇ ਕੋਲੇ ਆ ਜਾ ਫੌਜੀਆ ਰਾਮਗੜ੍ਹ ਵਾਲਿਆ। ਇਹਨੂੰ ਮੈਂ ਪਹਿਲੇ ਮੈਚ ਦੇ ਵਿੱਚ ਪੁੱਛਿਆ ਸੀਗਾ ਵੀ ਤੂੰ ਕਿਤੇ ਬਾਹਰ ਖੇਡਣ ਗਿਆ ਹੈ? ਪਹਿਲਾਂ ਤਾਂ ਇਹ ਦੱਸ ਤੈਨੂੰ ਸਮਾਂ ਕਿੰਨਾ ਹੋ ਗਿਆ ਖੇਡਦੇ ਨੂੰ? ਇਹਨੂੰ 7-8 ਸਾਲ ਹੋ ਗਏ ਆ ਮੇਰੇ ਵੀਰੋ kabaddi ਖੇਡਦੇ ਨੂੰ। ਇਹ ਖੇਡਦਾ ਬੜਾ ਵਧੀਆ ਹੈ, ਬਹੁਤ ਸਿਰੇ ਦਾ ਖਿਡਾਰੀ ਹੈ। ਆਪਾਂ ਪਹਿਲੇ ਮੈਚ ਦੇ ਵਿੱਚ ਹੀ ਬੋਲਿਆ ਸੀਗਾ ਵੀ ਫੌਜੀਆ ਤੂੰ ਕਿਤੇ ਬਾਹਰ ਗਿਆ ਕਿ ਨਹੀਂ? ਇਹ ਕਹਿੰਦਾ ਗਿਆ ਨਹੀਂਗਾ। ਤੇ ਹੁਣੇ ਹੁਣੇ ਮੈਸੇਜ ਆਇਆ ਯੂਰਪ ਦੇ ਹਾਲੈਂਡ ਤੋਂ, ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵਾਲਿਆਂ ਦਾ। ਕਹਿੰਦੇ ਜਲਾਲ ਵਾਲਿਆ ਫੌਜੀ ਨੂੰ ਕਹਿੰਦੇ ਵੀ ਸਾਡੀ ਕਲੱਬ ਵੱਲੋਂ ਸਾਈਨ ਕਰਦੇ, ਇਸ ਸਾਲ ਤੂੰ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਯੂਨਾਈਟਿਡ kabaddi ਫੈਡਰੇਸ਼ਨ ਵੱਲੋਂ ਖੇਡੇਗਾ। ਇੱਕ ਵਾਰੀ ਉਹਨਾਂ ਭਰਾਵਾਂ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਮੈਂ ਸਤਿਕਾਰ ਕਰਦਾ ਜਿਨ੍ਹਾਂ ਨੇ ਮੇਰੇ ਵੀਰੋ ਕਹੇ ਹੋਏ ਬੋਲਾਂ ਤੇ ਇਹ ਮਾਣ ਬਖਸ਼ਿਆ। kabaddi ਦਾ ਸ਼ਹਿਨਸ਼ਾਹ ਬੰਦਾ ਹੈ ਜੱਗਾ ਦਿਓਲ ਖੋਜੇ ਵਾਲੀ ਦਾ, ਔਰ ਜਾਨ ਵਾਰਦਾ, ਉਹਦੇ ਸਾਰੇ ਭਰਾ kabaddi ਤੋਂ ਜਾਨ ਵਾਰਦੇ ਐ। ਉਹਨਾਂ ਨੇ ਐਲਾਨ ਕੀਤਾ ਵੀ ਫੌਜੀ ਇਸ ਸਾਲ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਵੱਲੋਂ ਯੂਰਪ ਦੇ ਖੇਡ ਮੈਦਾਨਾਂ ਅੰਦਰ ਯੂਨਾਈਟਿਡ kabaddi ਫੈਡਰੇਸ਼ਨ ਦੇ ਬੈਨਰ ਦੇ ਹੇਠ ਖੇਡੂਗਾ। ਇਹ ਕਹਿੰਦੇ ਦਾਣਾ ਪਾਣੀ ਖਿੱਚ ਕੇ ਲਿਜਾਂਦਾ, ਕੌਣ ਕਿਸੇ ਦੀਆਂ ਖਾਂਦਾ? ਇੱਥੇ ਕੋਈ ਨਹੀਂ ਕਿਸੇ ਦੀਆਂ ਖਾਂਦਾ, ਇਹ ਤੇ ਦਾਣਾ ਪਾਣੀ ਹੈ, ਅੰਨ ਜਲ ਹੈ ਮੇਰੇ ਵੀਰੋ।